ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਜਿਹੜੇ ਸਾਡੇ ਪੀਸ ਲੈ ਕੇ ਆਏ ਸੀ, ਰਾਮਟੈਕਸ ਦੇ ਲੈ ਕੇ ਆਏ ਹਾਂ ਜੀ। ਕੱਟ ਰਹਿਣ ਵਾਲੀ ਹੈ 2.5 ਤੋਂ ਲੈ ਕੇ ਜੀ 3 ਮੀਟਰ ਤੱਕ, 4 ਤੇ 4.5 ਦੀ ਕੱਟ ਰਹਿਣ ਵਾਲੀ ਹੈ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਸਾਰੇ ਪੀਸ ਰਾਮਟੈਕਸ ਦੇ ਮਿਲਣਗੇ। ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲੂਗੀ ਰਾਮਟੈਕਸ ਦੀ। ਠੀਕ ਹੈ ਜੀ, ਸਾਰੇ ਪੀਸ ਰਹਿਣਗੇ ਰਾਮਟੈਕਸ ਦੇ। ਰਾਮਟੈਕਸ ਦਾ ਸਟੱਫ ਤੁਹਾਨੂੰ ਪਤਾ ਹੀ ਹੈ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਹੁੰਦਾ ਜੀ ਇਹ। ਠੀਕ ਹੈ ਜੀ, ਸਟੱਫ ਜਿਹੜਾ ਰਹਿਣ ਵਾਲਾ ਉਹ ਪਸ਼ਮੀਨਾ ਰਹਿਣ ਵਾਲਾ ਜੀ, ਗਰਮ ਪਸ਼ਮੀਨਾ ਰਹਿਣ ਵਾਲਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਪ੍ਰਾਈਸ ਰਹੂਗਾ 200 ਰੁਪਏ ਪਰ ਮੀਟਰ। ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪਹਿਲਾ ਪ੍ਰਿੰਟ ਚੈੱਕ ਕਰੋ ਜੀ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ, ਸ਼ਰਟ ਪੀਸ ਹੈ ਜੀ। ਦੇਖੋ, ਇਹ ਬਾਟਮ ਲਗਾਈ ਹੈ, ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਜੇਕਰ ਤੁਸੀਂ ਬਿਨਾਂ ਬਾਟਮ ਤੋਂ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣਗੇ। ਜ਼ਿਆਦਾਤਰ ਮੋਸਟਲੀ 2.5 ਮੀਟਰ ਦੀ ਕੱਟ ਰਹੂਗੀ ਅੱਜ। ਇਹ ਵਾਲਾ 4 ਮੀਟਰ ਦੀ ਕੱਟ ਵਿੱਚ ਮਿਲੂਗਾ। ਚੈੱਕ ਪ੍ਰਿੰਟ ਦੇ ਵਿੱਚ ਹੈ, ਬਹੁਤ ਹੀ ਗਰਮ ਸਟੱਫ ਹੈ, ਰਾਮਟੈਕਸ ਹੈ। ਦੇਖ ਸਕਦੇ ਹੋ ਤੁਸੀਂ, ਨਜ਼ਦੀਕ ਤੋਂ ਦੇਖ ਸਕਦੇ ਹੋ, ਗਰਮ ਸਟੱਫ ਰਹਿਣ ਵਾਲਾ ਜੀ ਇਹ। ਠੀਕ ਹੈ ਜੀ, ਰਾਮਟੈਕਸ ਹੈ। 4, 4.5 ਦੀ ਕੱਟ, 4 ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ ਇਹਦੀ। ਅਗਲਾ ਪੀਸ ਦੇਖੋ ਜੀ, ਇਹ ਵੀ 4 ਮੀਟਰ ਜਾਂ 4.5 ਦੀ ਕੱਟ ਹੋਊਗੀ ਜੀ, 4 ਜਾਂ 4.5 ਦੀ ਕੱਟ ਰਹਿਣ ਵਾਲੀ ਹੈ। ਪ੍ਰਿੰਟ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਅਗਲਾ ਦੇਖੋ, ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ ਜੀ, ਇਹਦਾ ਪ੍ਰਿੰਟ ਬੜਾ ਸੋਹਣਾ ਜਿਹਾ, ਬੜਾ ਸੋਹਣਾ ਜਿਹਾ ਪ੍ਰਿੰਟ ਹੈ। ਅਸੀਂ ਇਹਦੇ ਨਾਲ ਤੁਹਾਨੂੰ ਬਾਟਮ ਵੀ ਦਵਾਂਗੇ। ਇਹਦਾ ਪਿੰਕ ਸ਼ੇਡ ਦੇ ਵਿੱਚ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਬੜੀ ਸੋਹਣੀ ਜੀ ਮੈਚਿੰਗ ਹੋਣੀ ਹੈ, 2.5 ਮੀਟਰ ਦੀ ਕੱਟ ਵਿੱਚ ਰਹੂਗਾ ਇਹ ਵਾਲਾ ਪੀਸ। ਦੇਖੋ, ਇਹ ਵਾਲੀ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ। ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, 800 ਦੇ ਵਿੱਚ ਸੂਟ ਪਊਗਾ ਪਲੇਨ ਬਾਟਮ ਦੇ ਨਾਲ। ਇਹ ਵਾਲਾ ਵੀ ਤੁਹਾਨੂੰ 4 ਮੀਟਰ ਦੀ ਕੱਟ ਵਿੱਚ ਮਿਲੂਗਾ ਜੀ। ਠੀਕ ਹੈ ਜੀ, 4 ਜਾਂ 4.5 ਦੀ ਕੱਟ ਹੋ ਸਕਦੀ ਹੈ। ਪ੍ਰਿੰਟ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਇਹ ਤੁਹਾਨੂੰ 5 ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਪੀਸ ਹੈ ਜੀ। ਇਹ 5 ਮੀਟਰ ਮਿਲੂਗਾ ਜੀ ਤੁਹਾਨੂੰ। ਚੈੱਕ ਕਰ ਸਕਦੇ ਹੋ ਪ੍ਰਿੰਟ। ਸਾਰੇ ਪੀਸ ਹੀ ਰਾਮਟੈਕਸ ਦੇ ਰਹਿਣਗੇ ਜੀ। ਠੀਕ ਹੈ ਜੀ, ਅਗਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਠੀਕ ਹੈ, ਇਹਦੇ ਨਾਲ ਅਸੀਂ ਤੁਹਾਨੂੰ ਬਾਟਮ ਵੀ ਦੇ ਸਕਦੇ ਹਾਂ।
ਠੀਕ ਹੈ ਜੀ, ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਸ਼ਰਟ ਪੀਸ ਰਹੂਗਾ ਜੀ ਇਹ, 2.5 ਮੀਟਰ ਦੀ ਕੱਟ ਵਿੱਚ ਸ਼ਰਟ ਪੀਸ ਰਹੂਗਾ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪੀਸ ਚੈੱਕ ਕਰੋ। ਇਹ ਤੁਹਾਨੂੰ ਦੋ ਪੀਸ ਮਿਲਣਗੇ ਸੇਮ 2.5 2.5 ਮੀਟਰ ਦੀ ਕੱਟ ਵਿੱਚ। ਦੋ ਪੀਸ ਤੁਹਾਨੂੰ ਸੇਮ ਮਿਲਣਗੇ 2.5 2.5 ਮੀਟਰ ਦੀ ਕੱਟ ਵਿੱਚ। ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲੈ ਸਕਦੇ ਹੋ। ਕਿਸੇ ਵੀ ਬਾਟਮ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਇਹ ਵੀ ਸ਼ਰਟ ਪੀਸ ਹੀ ਰਹੂਗਾ ਜੀ। ਸਕਿਨ ਬਾਟਮ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ। ਸਕਿਨ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ। ਅਗਲਾ ਪੀਸ ਦੇਖੋ ਜੀ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਚੈੱਕ ਕਰੋ, ਗ੍ਰੇ ਜੇ ਕਲਰ 'ਚ ਹੈ, ਬਲੈਕ ਗ੍ਰੇ ਕਲਰ ਦੇ ਵਿੱਚ ਪੀਸ ਰਹੂਗਾ। ਇਹ ਵੀ ਸ਼ਰਟ ਪੀਸ ਰਹੂਗਾ ਜੀ। ਠੀਕ ਹੈ, ਜੇਕਰ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਐਦਾਂ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਜੀ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਸ਼ਰਟ ਪੀਸ ਲੈ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ ਇਹਦਾ। ਇਹ ਵੀ ਸ਼ਰਟ ਪੀਸ ਰਹੂਗਾ ਜੀ। ਇਹਦਾ ਕਲਰ ਮੂੰਗੀਆ ਜਾਂ ਗ੍ਰੀਨ ਰਹਿਣ ਵਾਲਾ ਜੀ। ਇਹ ਸ਼ਰਟ ਪੀਸ ਰਹੂਗਾ ਜੀ, ਮੂੰਗੀਆ ਜਾਂ ਗ੍ਰੀਨ ਕਲਰ ਰਹੂਗਾ। ਜੇ ਇਦਾਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਲੈ ਸਕਦੇ ਹੋ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਵਾਈਨ ਸ਼ੇਡ ਦੇ ਵਿੱਚ ਹੈ, ਪਰਪਲ ਜਿਹਾ ਸ਼ੇਡ ਹੈ, ਸ਼ਰਟ ਪੀਸ ਰਹੂਗਾ ਜੀ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ, 2.5 ਮੀਟਰ ਦੀ ਕੱਟ ਵਿੱਚ ਰਹੂਗਾ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਕਲਰ ਸੇਮ ਹੈ ਜਿਹੜਾ ਕੈਮਰੇ 'ਚ ਆ ਰਿਹਾ ਜੀ।
ਸੇਮ ਕਲਰ ਹੈ ਜੀ। ਇਹ ਵਾਲਾ ਪੀਸ ਦੇਖੋ, ਇਹ ਵਾਲੀ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਜਾਂ ਤੁਸੀਂ ਜੇ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਹਾਂਜੀ, ਜੇਕਰ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲੈ ਸਕਦੇ ਹੋ। ਪ੍ਰਿੰਟ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲੇ ਵਾਲੇ ਸ਼ਰਟ ਪੀਸ ਦਾ ਜੀ। ਪੀਸ ਸਾਰੇ ਰਾਮਟੈਕਸ ਦੇ ਜੀ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਪੀਸ ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ, ਬਹੁਤ ਸੋਹਣੀ ਮੈਚਿੰਗ ਹੈ ਜੀ ਇਹ ਵਾਲੀ ਸ਼ਰਟ ਪੀਸ ਦੀ। ਅਗਲਾ ਦੇਖੋ ਜੀ, ਇਹ ਵੀ ਸਕਿਨ ਬਾਟਮ ਦੇ ਨਾਲ ਲੈ ਸਕਦੇ ਹੋ ਤੁਸੀਂ। ਸਕਿਨ ਬਾਟਮ ਦੇ ਨਾਲ ਲੈ ਸਕਦੇ ਹੋ, ਬੜਾ ਪਿਆਰਾ ਜਿਹਾ ਪੀਸ ਰਹੂਗਾ, ਸ਼ਰਟ ਪੀਸ ਰਹੂਗਾ ਜੀ ਵੀ। ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਜਿਹਦੇ ਨਾਲ ਤੁਸੀਂ ਗ੍ਰੀਨ ਬਾਟਮ ਵੀ ਲੈ ਸਕਦੇ ਹੋ ਜੀ। ਇਹ ਵਾਲੀ ਗ੍ਰੀਨ ਬਾਟਮ ਵੀ ਲੈ ਸਕਦੇ ਹੋ। ਇਹ ਵਾਲੀ ਬਾਟਮ ਵੀ ਲੈ ਸਕਦੇ ਹੋ ਜੀ। ਅਗਲਾ ਪੀਸ ਦੇਖੋ ਜੀ, ਬੜੇ ਸੋਹਣੇ ਜਿਹੇ ਪ੍ਰਿੰਟ ਮਿਲਣ ਵਾਲੇ ਤੁਹਾਨੂੰ ਰਾਮਟੈਕਸ ਦੇ ਵਿੱਚ, ਪ੍ਰਿੰਟ ਬੜੇ ਸੋਹਣੇ ਜਿਹੇ ਰਹਿਣ ਵਾਲੇ ਆ ਜੀ। ਇਹ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ ਜੀ, ਇਹ ਵੀ ਸ਼ਰਟ ਪੀਸ ਰਹੂਗਾ ਜੀ। ਬਲੂ ਜਿਹੀ ਸ਼ੇਡ ਦੇ ਨਾਲ, ਬਲੂ ਬਾਟਮ ਦੇ ਨਾਲ ਤੁਸੀਂ ਲੈ ਸਕਦੇ ਹੋ ਜੀ, ਇਹ ਬਲੂ ਬਾਟਮ ਦੇ ਨਾਲ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਇਹਦੇ ਨਾਲ ਸਕਿਨ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਸਕਿਨ ਬਾਟਮ ਲੈ ਸਕਦੇ ਹੋ। ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਐਦਾਂ ਸਕਿਨ ਬਾਟਮ ਦੇ ਨਾਲ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ।
ਇਹ 4 ਮੀਟਰ 4.5 ਤੱਕ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਜੀ। ਚੈੱਕ ਕਰੋ, ਪ੍ਰਿੰਟ ਬੜਾ ਪਿਆਰਾ ਜਿਹਾ ਇਹਦਾ। 4.5 ਮੀਟਰ ਦੀ ਕੱਟ ਤੱਕ ਰਹੂਗਾ ਜੀ। ਇਹ ਵੀ ਤੁਹਾਨੂੰ ਦੋ ਪੀਸਾਂ ਵਿੱਚ ਮਿਲੂਗਾ ਜੀ, 5 ਮੀਟਰ ਵੀ ਲੈ ਸਕਦੇ ਹੋ ਸਾਡੇ ਕੋਲੋਂ। ਰਾਮਟੈਕਸ ਦਾ ਪੀਸ ਰਹੂਗਾ ਜੀ। ਇਹ ਪੀਚ ਕਲਰ ਦੀ ਬਾਟਮ ਨਾਲ ਲੈ ਸਕਦੇ ਹੋ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਸਕਿਨ ਕਲਰ ਦੀ ਬਾਟਮ ਵੀ ਲੱਗੂਗੀ ਇਹਦੇ ਨਾਲ। ਠੀਕ ਹੈ ਜੀ, ਸਕਿਨ ਕਲਰ ਦੀ ਬਾਟਮ ਵੀ ਲੈ ਸਕਦੇ ਹੋ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ। ਸ਼ਰਟ ਪੀਸ 2.5 ਮੀਟਰ ਦੀ ਕੱਟ ਵਿੱਚ ਰਹਿਣਗੇ ਜੀ। ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ ਸ਼ਰਟ ਪੀਸ ਦੀ। ਐਦਾਂ ਰਾਇਲ ਬਲੂ ਬਾਟਮ ਦੇ ਨਾਲ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਪਿਆਰੀ ਪ੍ਰਿੰਟਿੰਗ ਹੈ ਇਹ ਵਾਲੇ ਪੀਸ ਦੀ। ਠੀਕ ਹੈ ਜੀ, ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ ਜੀ। ਚੈੱਕ ਕਰੋ ਜੀ। ਮਹਿੰਦੀਆ ਬਾਟਮ ਵੀ ਲੈ ਸਕਦੇ ਹੋ ਤੁਸੀਂ ਇਹਦੇ ਨਾਲ। ਵੱਖਰੀ ਜਿਹੀ ਡਿਜ਼ਾਈਨਿੰਗ ਆਉਣੀ ਹੈ ਸ਼ਰਟ ਦੀ। ਇੱਕ ਇਹ ਵਾਲਾ ਕਲਰ ਹੈ ਜਿਹਦੇ ਵਿੱਚ, ਇਹਦੇ ਨਾਲ ਵੀ ਤੁਸੀਂ ਮਹਿੰਦੀਆ ਬਾਟਮ ਲਗਾ ਸਕਦੇ ਹੋ ਜਾਂ ਬਲੂ ਸ਼ੇਡ ਦੇ ਵਿੱਚ ਬਾਟਮ ਲਗਾ ਸਕਦੇ ਹੋ ਜੀ। ਠੀਕ ਹੈ ਜੀ, ਦੋ ਕਲਰ ਮਿਲਣਗੇ ਤੁਹਾਨੂੰ। ਇਹ ਪਰਪਲ ਹੈ ਜੀ, ਪਰਪਲ ਦੇ ਵਿੱਚ ਹੈ, ਪਰਪਲ ਬਾਟਮ ਦੇ ਨਾਲ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਪਰਪਲ ਬਾਟਮ ਦੇ ਨਾਲ ਬਾਏ ਕਰ ਸਕਦੇ ਹੋ ਜੀ। ਡਾਰਕ ਪਰਪਲ ਵੀ ਬਾਟਮ ਹੈ ਸਾਡੇ ਕੋਲੇ, ਜੇ ਡਾਰਕ ਪਰਪਲ ਲਗਾਉਣੀ ਹੈ ਤੁਸੀਂ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਬੜਾ ਪਿਆਰਾ ਜਿਹਾ ਪੀਸ ਹੈ ਜੀ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਇੱਕ ਇਹ 'ਚ ਇਹ ਵਾਲਾ ਕਲਰ ਆਊਗਾ, ਅਲੱਗ-ਅਲੱਗ ਕਲਰ ਹੈ ਜੀ। ਇਹ 3 ਮੀਟਰ ਦੀ ਕੱਟ ਤੱਕ ਰਹਿਣ ਵਾਲੇ ਪੀਸ ਹੈ ਜੀ। ਇਹ ਅਗਲਾ ਪ੍ਰਿੰਟ ਦੇਖੋ ਜੀ, ਅਗਲਾ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ 4 ਮੀਟਰ ਦੀ ਕੱਟ ਤੱਕ ਮਿਲੂਗਾ। ਬਹੁਤ ਪਿਆਰਾ ਪ੍ਰਿੰਟ ਹੈ, ਡਿਫਰੈਂਟ ਜਿਹਾ ਪ੍ਰਿੰਟ ਰਹੂਗਾ ਜੀ। ਬਾਕੀ ਆਫ ਵਾਈਟ ਨਾਲ ਬਾਟਮ ਲਗਾ ਕੇ ਵੀ ਤੁਸੀਂ ਲੈ ਸਕਦੇ ਹੋ, ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਪੀਸ ਬਣਨਾ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਡਿਜ਼ਾਈਨਿੰਗ ਦੇਖੋ, ਰਾਮਟੈਕਸ ਦੇ ਪੀਸ ਸਾਰੇ ਹੀ ਬਹੁਤ ਵਧੀਆ ਹੁੰਦੇ ਆ। ਡਿਜ਼ਾਈਨਿੰਗ ਇਹਦੀ ਬਹੁਤ ਹੀ ਡਿਫਰੈਂਟ ਹੁੰਦੀ ਹੈ ਜੀ ਰਾਮਟੈਕਸ ਦੇ ਪੀਸਾਂ ਦੀ। ਠੀਕ ਹੈ ਜੀ, ਕੋਈ ਵੀ ਪੀਸ ਐਦਾਂ ਦਾ ਨਹੀਂ ਹੁੰਦਾ ਜਿਹੜਾ ਸਾਨੂੰ ਪਸੰਦ ਨਾ ਆਵੇ। ਸਾਰੇ ਪੀਸ ਹੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਹੁੰਦੇ ਆ। ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪੀਸ ਰਹਿਣਗੇ। ਇਹ ਵੀ 4 ਮੀਟਰ ਦੀ ਕੱਟ ਤੱਕ ਰਹੂਗਾ ਜੀ।
ਠੀਕ ਹੈ ਜੀ, 4 ਮੀਟਰ ਦੀ ਕੱਟ ਤੱਕ ਰਹੂਗਾ ਇਹ ਵਾਲਾ ਪੀਸ ਵੀ। ਇਹ ਛੋਟੇ ਪ੍ਰਿੰਟ ਦੇ ਆ, ਇਹ ਵੀ ਤੁਹਾਨੂੰ ਮਿਲਣਗੇ। ਕਈਆਂ ਮੇਰੀਆਂ ਛੋਟੇ ਪ੍ਰਿੰਟ ਦੇ ਜ਼ਿਆਦਾ ਪਸੰਦ ਕਰਦੀਆਂ, ਲਾਈਟ ਕਲਰ। ਠੀਕ ਹੈ ਜੀ, ਲਾਈਟ ਕਲਰ ਵੀ ਤੁਹਾਨੂੰ ਇਹਦੇ ਵਿੱਚ ਮਿਲਣਗੇ। 4-4 ਮੀਟਰ ਦੀ ਕੱਟ ਤੱਕ ਰਹਿਣਗੇ ਜੀ ਪੀਸ। ਅਗਲਾ ਚੈੱਕ ਕਰੋ ਜੀ, ਇਹ ਵਾਲਾ ਪੀਸ ਵੀ ਬੜਾ ਪਿਆਰਾ ਜਿਹਾ ਪ੍ਰਿੰਟ, ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹ ਸਨ ਅੱਜ ਦੇ ਸਾਡੇ ਰਾਮਟੈਕਸ ਦੇ ਕੱਟ ਪੀਸ। ਇਹਨਾਂ ਪੀਸਾਂ ਵਿੱਚੋਂ ਕੋਈ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਜਿਹੜੀ ਵੀ ਅਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅਸੀਂ ਨੰਬਰ ਆਪਣਾ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨ, ਤਾਂ ਕਿ ਸਾਡੀ ਡੇਲੀ ਵੀਡੀਓ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।